ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਖੁਸ਼ ਨੇ ਚਮਚੇ, ਕੌਮ ਦਾ ਬੇੜਾ ਗਰਕ ਕਰਨ ਵਾਲੇ। Sukhbir Badal ਨੇ ਕਹਿੰਦੇ ਅਸਤੀਫਾ ਦੇਤਾ, ਕੋਰ ਕਮੇਟੀ ਨੇ ਅਸਤੀਫਾ ਮਨਜ਼ੂਰ ਕੀਤਾ ਨਹੀਂ ਕੀਤਾ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਚਰਚਾ ਇਹੀ ਛਿੜੀ ਹੈ ਕਿ ਅਸਤੀਫਾ ਦੇ ਦਿੱਤਾ ਪ੍ਰਧਾਨਗੀ ਤੋਂ। ਸਵਾਲ ਹੁਣ ਇਹ ਨੇ ਕਿ ਜਿਨ੍ਹਾਂ ਨੇ ਅਸਤੀਫਾ ਲੈਣ ਵਾਸਤੇ ਅੱਤ ਚੱਕੀ ਸੀ, ਜਿਨ੍ਹਾਂ ਦੀ ਪੂਛ ਨੂੰ ਅੱਗ ਲੱਗੀ ਸੀ, ਉਹਨਾਂ ਕੋਲੇ Akalidal ਵਾਲਾ ਕਿਰਦਾਰ ਹੈ ਮਾੜਾ ਮੋਟਾ? ਕੋਈ ਸਿਧਾਂਤਕ ਪੱਖ ਤੋਂ ਉਹਨਾਂ ਕੋਲੇ ਸਮਝ ਹੈਗੀ ਮਾੜੀ ਮੋਟੀ? ਮੈਂ ਇੱਕ ਬੇਨਤੀ ਕਰਨੀ ਹੈ ਇੱਥੇ, ਸਾਡੀ ਕੌਮ ਦੇ ਜਥੇਦਾਰ ਨੇ ਪੰਜ, ਪੰਜੇ ਤਖਤਾਂ ਦੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਐਗਜ਼ੈਕਟਿਵ ਤੋਂ ਬਿਨਾਂ 170 ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ। ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਤੁਹਾਡੇ ਕੋਲੇ ਦੁੱਧ ਧੋਤਾ ਕਿਹੜਾ ਪ੍ਰਧਾਨ ਹੈ ਉਹ ਜਿਹੜਾ ਤੁਸੀਂ ਨਵਾਂ ਲਾਉਣਾ ਹੈ? ਧਾਮੀ ਪ੍ਰਧਾਨ ਹੈ ਮੌਜੂਦਾ, ਉਹ ਦੁੱਧ ਧੋਤਾ ਹੈ, ਉਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੈ। ਗੁਰੂ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਇੱਕ ਵੀ ਸਟੇਟਮੈਂਟ ਉਹਦੀ ਨਿਰਪੱਖ ਨਹੀਂ ਹੈਗੀ। ਬੀਬੀ ਜਗੀਰ ਕੌਰ ਦੀ ਕਰਤੂਤ ਬਾਰੇ ਸਭ ਨੂੰ ਪਤਾ ਹੈ, ਔਰਤ ਹੈ, ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਸੁੱਚਾ ਸਿੰਘ ਲੰਗਾਹ ਬਾਰੇ ਤਾਂ ਸਭ ਨੂੰ ਪਤਾ ਹੀ ਹੈ। ਭੂੰਦੜ ਦੀ ਗੱਲ ਕਰ ਲਓ, ਬਜ਼ੁਰਗ ਨੇ। ਵਿਰਸਾ ਸਿੰਘ ਵਲਟੋਹਾ ਸਿਰੇ ਦਾ ਗਲੱਕ ਹੈ ਤੇ ਨਸ਼ਿਆਂ ਦੇ ਨਾਲ ਪੰਜਾਬ ਨੂੰ ਨਸ਼ੇੜੀ ਬਣਾਉਣ ਵਾਲਾ ਬਿਕਰਮ ਸਿੰਘ ਮਜੀਠੀਆ ਕਿੰਨਾ ਕੁ ਭਲਾ ਮਾਨਸ ਹੈ, ਸਭ ਨੂੰ ਪਤਾ ਹੈ। ਚੰਦੂ ਮਾਜਰੇ ਵਰਗੇ ਕਿੰਨੇ ਕੁ ਭਲੇ ਮਾਨਸ ਨੇ, ਇਹ ਸਭ ਨੂੰ ਪਤਾ ਹੈ। ਸਵਾਲ ਤਾਂ ਜਥੇਦਾਰਾਂ ਨੂੰ ਇਹ ਹੈ ਵੀ ਜਥੇਦਾਰ ਜੀ, ਕੱਲੇ Sukhbir Badal ਦਾ ਅਸਤੀਫਾ ਲੈ ਕੇ ਮਨਜ਼ੂਰ ਕਰਕੇ Akalidal ਦਾ ਸੁਧਾਰ ਹੋ ਜੂ? ਬੇੜੀਆਂ 'ਚ ਵੱਟੇ ਤਾਂ ਇਹ ਸਮੁੱਚੇ ਲੁੰਗ ਲਾਣੇ ਨੇ ਪਾਏ ਨੇ। Sukhbir Badal ਤੱਕ ਤਾਂ ਇਹ ਗੱਲਬਾਤ ਉਨੀ ਪਹੁੰਚਦੀ ਨਹੀਂ ਜਿੰਨੀ ਅਸੀਂ ਮੀਡੀਆ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਾਇਆ ਹੋਇਆ। ਇੱਥੇ ਇੱਕ ਹੋਰ ਬੇਨਤੀ ਕਰਨੀ ਹੈ, ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਵਿੱਚੋਂ ਕਿਹੜੀ ਜਥੇਬੰਦੀ ਹੈ ਜਿਹੜੀ ਪੰਜਾਬ ਦਰਦੀ ਹੈ, ਕੌਮ ਦਰਦੀ ਹੈ, ਪੰਥ ਦਰਦੀ ਹੈ, ਉਹ ਕਿਹੜੇ ਹੈ? ਕੋਈ ਦੱਸ ਸਕਦਾ?
ਇਹਨਾਂ ਨੇ ਸਭ ਨੇ ਇੱਕ ਮਨਸੂਬਾ ਬਣਾਇਆ ਹੋਇਆ ਹੈ ਕਿ ਕੌਮ ਦਾ ਝੰਡਾ ਬੁਲੰਦ ਕਰਨਾ, ਪਰ ਝੰਡਾ ਮੇਰੇ ਹੱਥ ਵਿੱਚ ਹੋਵੇ। ਕੌਮ ਦੇ ਝੰਡੇ ਨਾਲ, ਕੌਮੀ ਝੰਡੇ ਨਾਲ ਖੜਨਾ। ਜਦੋਂ ਤੁਸੀਂ ਇਹਨੂੰ ਪੰਜ ਸੱਤ ਨੂੰ ਮੂਹਰੇ ਕਰੋਗੇ ਨਾ ਵੀ ਆਹ ਕੌਮੀ ਝੰਡਾ ਹੈ, ਖਾਲਸਾਈ ਝੰਡਾ ਹੈ, ਉਦੋਂ ਇਹ ਝੰਡਾ ਫੜਨ ਪਿੱਛੇ ਲੜਨਗੇ। ਉਹਨੇ ਕਹਿਣਾ ਮੈਨੂੰ ਫੜਾਓ, ਉਹਨੇ ਕਹਿਣਾ ਮੈਨੂੰ ਫੜਾਓ, ਇੱਦਾਂ ਲੜਨਗੇ ਕੁੱਕੜਾਂ ਵਾਂਗੂ। ਚਲੋ, ਨਵਾਂ ਪ੍ਰਧਾਨ ਢੱਠੇ ਖੂਹ 'ਚ ਪਹਿਲਾਂ ਹੀ ਜਾਊ ਜੇ ਪੁਰਾਣਾ ਚਲਾ ਗਿਆ। ਪਰ ਇਹ ਗੱਲ ਚੇਤੇ ਰੱਖਿਓ, ਜਿੰਨਾ ਕੁ ਕੌਮ ਦਾ ਜਲੂਸ ਤੁਸੀਂ ਕਢਾ ਰਹੇ ਹੋ, ਇੰਨਾ ਕੌਮ ਦਾ ਜਲੂਸ ਕਿਸੇ ਦੁਸ਼ਮਣ ਨੇ ਵੀ ਨਹੀਂ ਕਢਾਉਣਾ। ਜੇ ਕੋਈ ਦੁਸ਼ਮਣ ਹੋਵੇ ਨਾ, ਗੈਰ ਮਜ਼ਹਬ ਦਾ ਹੋਵੇ, ਉਹਨੇ ਵੀ ਇੰਨਾ ਜਲੂਸ ਨਹੀਂ ਕੱਢਣਾ ਜਿੰਨਾ ਤੁਸੀਂ ਖੁਦ ਕੱਢ ਰਹੇ ਹੋ। ਹਾਲਾਂਕਿ ਲੋਕਾਂ ਨੂੰ ਪਤਾ ਹੀ ਹੈ ਵੀ ਇਹ ਡਰਾਮੇਬਾਜ਼ੀਆਂ ਨੇ, ਲੋਕਾਂ ਨੂੰ ਸਮਝ ਹੈ ਵੀ ਇਹ ਅਸਤੀਫੇ ਅਸਤੂਫੇ ਜਿਹੜੇ ਦਿੱਤੇ ਜਾਂਦੇ ਆ, ਇਹ ਡਰਾਮੇਬਾਜ਼ੀਆਂ ਹੁੰਦੀਆਂ ਨੇ। ਪਹਿਲਾਂ ਸਾਰਾ ਕੁਝ ਲਿਖਿਆ ਹੁੰਦਾ ਵੀ ਤੂੰ ਏਦਾਂ ਕਰਦੀਂ, ਮੈਂ ਏਦਾਂ ਕਹਿ ਦੂੰ, ਜਿਵੇਂ ਤੂੰ ਕਾਜੀ ਮੈਂ ਮੁੱਲਾ, ਸਟੇਜ ਤੇ ਚੜ੍ਹ ਕੇ ਬੋਲਿਆ ਹੀ ਜਾਂਦਾ ਹੁੰਦਾ। ਜਦੋਂ ਕਿਸੇ ਪਖੰਡੀ ਜਿਹੇ ਕਥਾਵਾਚਕ ਨੂੰ ਬੁਲਾਉਣਾ ਹੁੰਦਾ ਪ੍ਰਚਾਰਕ ਨੂੰ, ਉਦੋਂ ਪ੍ਰਧਾਨ ਸਾਹਿਬ ਸਿਫਤਾਂ ਦੇ ਪੁਲ ਬੰਨ੍ਹਦੇ ਹੁੰਦੇ ਆ। ਜਦੋਂ ਕਥਾਵਾਚਕ ਲੱਗ ਜਾਂਦਾ, ਫਿਰ ਉਹ ਪ੍ਰਧਾਨ ਦੇ ਪੁਲ ਬੰਨ੍ਹੀ ਜਾਂਦੇ ਸਿਫਤਾਂ ਦੇ। ਜਾਣੀ ਕਿ ਰਲ ਮਿਲ ਕੇ ਜੇ ਜਿਹੜੀ ਖਿਚੜੀ ਪੱਕਦੀ ਹੁੰਦੀ ਹੈ, ਜਿਹੜਾ ਜਲੂਸ ਕੱਢਣਾ ਹੁੰਦਾ ਇਹਨਾਂ ਨੇ, ਉਹ ਕੱਢੇ ਜਾਂਦੇ ਨੇ। ਪਰ ਲੋਕਾਂ ਨੂੰ ਪਤਾ ਹੈ ਜਿਹਦੇ ਵਿੱਚੋਂ ਨਿਕਲਣਾ ਕੱਖ ਨਹੀਂ, ਕੁਝ ਨਹੀਂ ਹੋਣਾ, ਜੋ ਮਰਜ਼ੀ ਕਰ ਲਓ। ਹਾਂ, ਇੰਨਾ ਕੁ ਜ਼ਰੂਰ ਹੈ ਵੀ ਜਿਹੜੇ ਨਵੇਂ ਆਉਣਗੇ ਦੋ ਚਾਰ, ਉਹਨਾਂ ਨੇ ਟਰੱਕਾਂ ਦੇ ਟਰੱਕ ਭਰ ਲੈਣੇ ਨੇ। ਰਸਦ ਬੜੀ ਪਈ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ, ਪੈਸਾ ਬਥੇਰਾ ਪਿਆ, ਜ਼ਮੀਨ ਵਾਧੂ ਪਈ ਹੈ, ਉਹ ਆਪਣੇ ਘਰ ਫਟਾਫਟ ਭਰ ਲੈਣਗੇ। ਤੇ ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹ ਸਭ ਡਰਾਮੇ ਕਰਦੇ ਨੇ, ਇਹ ਚਮਚੇ ਨੇ। ਮੈਂ ਬਹੁਤ ਵਾਰ ਬੇਨਤੀ ਕੀਤੀ ਹੈ, ਜਦੋਂ ਟੈਂਟ ਵਾਲੇ ਭਾਂਡੇ ਸਾਂਭਦੇ ਹੁੰਦੇ ਨਾ ਇਕੱਠੇ ਕਰਨ ਦੇ ਵਿਆਹ ਤੋਂ ਬਾਅਦ ਵਿੱਚ, ਉਹ ਦੋ ਚਾਰ ਚਮਚਿਆਂ ਦੀ ਪਰਵਾਹ ਕਰਦੇ ਹੀ ਨਹੀਂ ਹੁੰਦੇ, ਕਹਿੰਦੇ ਕੋਈ ਗੱਲ ਨਹੀਂ, ਦੁਬਾਰਾ ਫੇਰ ਪੂਰੇ ਕਰ ਲਾਂਗੇ। ਸਿਕਿਉਰਿਟੀ ਪਹਿਲਾਂ ਲਈ ਹੁੰਦੀ ਹੈ ਉਹਨਾਂ ਨੇ ਮਾਲਕ ਦੇ ਕੋਲੋਂ, ਉਹਦੇ ਵਿੱਚ ਕੁੱਟ ਲੈਂਦੇ ਆ। ਪੰਜ ਸੱਤ ਦਿਨ ਚਮਚੇ ਖਾਲੀ 'ਚ ਡਿੱਗੇ ਪਏ ਹੁੰਦੇ ਆ। 20 ਦਿਨ 30 ਦਿਨਾਂ ਬਾਅਦ ਜਦੋਂ ਖਾਲੀ ਕੱਢੀ ਦੀ ਆ ਨਾ ਸਭ, ਉਦੋਂ ਪਤਾ ਲੱਗਦਾ ਵੀ ਇਹ ਚਮਚੇ ਰਹਿ ਗਏ ਟੈਂਟ ਵਾਲਿਆਂ ਦੇ। ਇਹ ਹਾਲ ਹੈ ਇਹਨਾਂ ਦਾ। ਕੋਈ ਕੌਮ ਦੇ ਪੱਖ ਦੀ ਇਹਨਾਂ ਵਿੱਚੋਂ ਗੱਲ ਨਹੀਂ ਕਰਦਾ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ।
ਸੁਖਬੀਰ, ਮੈਂ ਬਹੁਤ ਵਾਰੀ ਕਿਹਾ, ਇਹਨਾਂ ਸਾਰੇ ਲੁੰਗ ਲਾਣੇ ਨਾਲੋਂ ਬਹੁਤ ਵਧੀਆ, ਇਹ ਸਾਰੇ ਸੁਖਬੀਰ ਨਾਲੋਂ ਨਿਕੰਮੇ ਹੈ। ਜਥੇਦਾਰ ਨੂੰ ਲਾਸਟ ਬੇਨਤੀ ਹੈ, ਜੇ ਵਾਕਈ ਕੌਮੀ ਦਰਦ ਹੈਗਾ ਤੁਹਾਡੇ ਕੋਲੇ, ਫਿਰ ਇਕੱਲੇ ਸੁਖਬੀਰ ਦਾ ਅਸਤੀਫਾ ਨਹੀਂ, ਫਿਰ ਸਾਰਾ ਲੁੰਗ ਲਾਣਾ ਸ਼੍ਰੋਮਣੀ ਕਮੇਟੀ ਵਿੱਚੋਂ ਬਾਹਰ ਕਰੋ, ਭਾਵੇਂ ਮੈਂਬਰ ਨੇ ਭਾਵੇਂ ਸਿਆਸੀ ਲੀਡਰ ਨੇ, ਸਾਰਿਆਂ ਨੂੰ ਘਰੇ ਬਹਾਓ, ਸਾਰਿਆਂ ਦੇ ਛਿੱਤਰ ਫੇਰ ਕੇ ਘਰੇ ਤੋਰੋ ਇਹਨਾਂ ਨੂੰ। ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।